ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਪਿਆਰਾ ਗਾਇਕ ਲੱਕੀ ਗਿੱਲ ਸੰਗੀਤ ਖੇਤਰ ਵਿੱਚ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਵੱਲੋਂ ਲੱਕੀ ਗਿੱਲ ਦੀ ਮਿੱਠੀ ਆਵਾਜ਼ ਵਿੱਚ ਗਾਏ ਸੱਭਿਆਚਾਰਕ ਤੇ ਪਰਿਵਾਰਕ ਗੀਤਾਂ ਤੋਂ ਇਲਾਵਾ ਗੀਤਾਂ ਨੂੰ ਬਹੁਤ ਹੀ ਪਿਆਰ ਮਿਲਿਆ ਹੈ। ਸਾਊ ਜਿਹੇ ਸੁਭਾਅ ਦਾ ਗੱਭਰੂ ਲੱਕੀ ਗਿੱਲ ਆਪਣੀ ਸਾਫ਼ ਸੁਥਰੀ ਗਾਇਕੀ ਕਲਾ ਤੋਂ ਇਲਾਵਾ ਆਪਣੀ ਪਲੇਠੀ ਦੀ ਧਾਰਮਿਕ ਐਲਬਮ ਚੜ੍ਹੀ ਸਾਡੀ ਗੁੱਡੀ ਦੋ ਹਜ਼ਾਰ ਤੇਈ ਵਿੱਚ ਰਿਲੀਜ਼ ਕੀਤੀ ਸੀ। ਪਿਤਾ ਰਮੇਸ਼ ਬੱਗਾ ਦੀ ਛਤਰ ਛਾਇਆ ਹੇਠ ਛੋਟੀ ਉਮਰ ਤੋਂ ਹੀ ਲੱਕੀ ਗਿੱਲ ਸੰਗੀਤ ਕਲਾ ਨਾਲ ਜੁੜ ਗਿਆ ਸੀ ਅਤੇ ਬੁਲੰਦੀਆਂ ਨੂੰ ਛੂੰਹਦਿਆਂ ਹੋਇਆਂ ਅੱਜ ਇੱਕ ਵਾਰ ਫੇਰ ਮਾਤਾ ਰਾਣੀ ਦੀ ਅਪਾਰ ਕਿਰਪਾ ਨਾਲ ਮਾਤਾ ਦੀਆਂ ਭੇਟਾਂ ਦੀ ਐਲਬਮ ਰਿਲੀਜ਼ ਕੀਤੀ ਹੈ, ਜਿਸ ਦਾ ਟਾਈਟਲ ਹੈ ਅੱਜ ਜਗਰਾਤਾ ਦਾਤੀ ਦਾ। ਇਸ ਐਲਬਮ ਵਿੱਚ ਬੜੇ ਮੰਝੇ ਹੋਏ ਨਾਮਵਰ ਅਦਾਕਾਰਾਂ ਵੱਲੋਂ ਬਾਖੂਬੀ ਰੋਲ ਨਿਭਾਏ ਗਏ ਨੇ। ਇਸ ਮੌਕੇ ਅੱਜ ਅੰਮ੍ਰਿਤਸਰ ਵਿਖੇ ਇਸ ਐਲਬਮ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਇਸੇ ਮੌਕੇ ਮਾਤਾ ਆਰਤੀ ਦੇਵਾ ਜੀ ਵੱਲੋਂ ਪੋਸਟਰ ਰਿਲੀਜ਼ ਸੰਗਤਾਂ ਦੇ ਰੂਬਰੂ ਕੀਤਾ ਗਿਆ ਅਤੇ ਲੱਕੀ ਗਿੱਲ ਨੂੰ ਮਾਤਾ ਆਰਤੀ ਦੇਵਾ ਜੀ ਵੱਲੋਂ ਸਨਮਾਨਿਤ ਕਰ ਆਸ਼ੀਰਵਾਦ ਵੀ ਦਿੱਤਾ ਗਿਆ।
ਜੀ ਸਾਰਿਆਂ ਨੂੰ ਪਹਿਲੇ ਜੈ ਮਾਤਾ ਦੀ ਜੀ। ਮੇਰਾ ਨਾਮ ਲੱਕੀ ਗਿੱਲ ਔਰ ਜੋ ਕਿ ਮੈਂ ਮਹਾਮਾਈ ਦੇ ਚਰਨਾਂ ਦੇ ਵਿੱਚ ਅੱਜ ਜਗਰਾਤਾ ਦਾਤੀ ਦਾ ਮਹਾਮਾਈ ਦੀ ਭੇਟ ਰਿਲੀਜ਼ ਕੀਤੀ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਤੋਂ ਪਹਿਲਾਂ ਜੀ ਮੇਰੀ ਚੜ੍ਹੀ ਸਾਡੀ ਗੁੱਡੀ ਦਾ ਚੜ੍ਹਾਈ ਰੱਖੀ ਦਾਤੀ ਹੈ ਪਹਿਲੀ, ਜੋ ਕਿ ਮਹਾਮਾਈ ਦੇ ਚਰਨਾਂ 'ਚ ਭੇਟ ਕੀਤੀ ਸੀ। ਇਹ ਜਿਹੜੀ ਭੇਟ ਹੈ, ਇਹ ਮੇਰੀ ਦੂਸਰੀ ਹੈ, ਦੂਸਰੀ ਮਹਾਮਾਈ ਦੇ ਚਰਨਾਂ 'ਚ ਭੇਟ ਕੀਤੀ ਹੈ। ਇਹ ਜੀ ਮੈਂ ਆਪਣੇ ਫਾਦਰ ਸਾਹਿਬ ਸ਼੍ਰੀ ਰਮੇਸ਼ ਬੱਗਾ ਜੀ, ਉਹਨਾਂ ਦੇ ਚਰਨਾਂ ਨਾਲ ਲੱਗ ਕੇ ਮੈਨੂੰ ਮਹਾਮਾਈ ਦੇ ਚਰਨਾਂ ਦੇ ਵਿੱਚ ਭੇਟਾਂ ਗਾਉਣ ਦਾ ਮੌਕਾ ਮਿਲਿਆ ਔਰ ਜੋ ਕਿ ਘਰ ਦੇ ਵਿੱਚ ਹੀ ਮੈਂ ਉਹਨਾਂ ਕੋਲ ਸਿੱਖਿਆ ਲਿੱਤੀ ਹੈ, ਉਸ ਤੋਂ ਬਾਅਦ ਭੇਟ ਮੈਂ ਕੀਤੀ ਹੈ। ਆਜੋ ਸਾਰੇ ਵਿੱਚ ਖੁਸ਼ੀ ਦੇ ਮਾਂ ਦੇ ਜੈਕਾਰੇ ਲਾਈਏ, ਆਜੋ ਸਾਰੇ ਵਿੱਚ ਖੁਸ਼ੀ ਦੇ ਮਾਂ ਦੇ ਜੈਕਾਰੇ ਲਾਈਏ, ਅੱਜ ਜਗਰਾਤਾ ਦਾਤੀ ਦਾ, ਆਜੋ ਰਲ ਮਿਲ ਭੰਗੜਾ ਪਾਈਏ। ਅੱਜ ਜਗਰਾਤਾ ਦਾਤੀ ਦਾ, ਆਜੋ ਰਲ ਮਿਲ ਭੰਗੜਾ ਪਾਈਏ। ਅੱਜ ਜਗਰਾਤਾ ਦਾਤੀ ਦਾ, ਆਜੋ ਰਲ ਮਿਲ ਭੰਗੜਾ ਪਾਈਏ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਭੇਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਆਪਣੇ ਸਾਰੇ ਹੀ ਜਿੰਨੇ ਵੀ ਆਡੀਅੰਸ ਸੁਣਦੀ ਹੈ, ਅਗਰ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ।
ਹੇ ਮੰਮੀ ਸੱਚਿਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਜੈ। ਹੇ ਚਿੰਤਪੁਰਨੀ ਚਿੰਤਾ ਦੂਰ ਕਰਨ ਵਾਲੀ ਮਾਤਾ ਤੁਹਾਡੀ ਸਦਾ। ਗੁਰੂ ਪਿਆਰੀ ਸਾਧ ਸੰਗਤ ਜੀਓ, हमारे सत्कार मानयोग Lucky Gill जी के द्वारा जगराता दाती दा कैलेंडर रिलीज किया गया है।
जाओ में जावा संसार में आने के बाद पता नहीं मैंने कौन कौन से पाप किए, कौन कौन से कर्म किए, लेकिन
आप सभी साध संगत इनके माता की बेटे को सुन करके आनंद प्राप्त करें और बल ताकत दें, इनसे दुगना और चुगना का बन बन करके फिर आगे भगवती माँ का गुणगान गाते रहें और सभी जीवों को साथ जोड़ने का मार्ग बताएं।
जब मेरा ये शरीर छूटे और आप लोग तो उस समय गायें हमारे आगे हो, गायें हमारे पर्वत में गावा आगे गाय हो, पीछे गाय हो, और जहाँ तक मेरी दृष्टि जाए वहां केवल दो क्यों
यही हमारा सनातन धर्म का एक नारा है, जो सभी को जोड़ना, प्यार करना, मोहब्बत करना, एक दूसरे से जोड़ने का यही मार्ग बतलाएं।
क्योंकि मेरी जो देवता यथार्थ में अगर भावात्मक संसार देखा जाए तो बहुत
यही परमेश्वर से प्रार्थना करते हैं। सभी सत्संग को जय माता दी।
जय।
ਜੈਕਾਰਾ ਆਰਤੀ ਦੇਵਾ ਜੀ।